ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਾਈ ਰਾਜਾ। ਆ ਸਾਨੂੰ ਅੱਜ ਵੀਰ ਮਿਲਿਆ ਜੀ ਪਿੰਡ ਚਾਹਲ ਕਲਾਂ, ਜੋ ਕਿ ਕਹਿੰਦਾ ਕਿ ਮੈਂ ਕੰਵਰ ਗਰੇਵਾਲ ਜੀ ਦਾ ਬੜਾ ਫੈਨ ਆ ਤੇ ਮੈਂ ਉਹਦੇ ਵਾਂਗੂ ਗਾਉਣਾ ਚਾਹੁੰਦਾ ਵਾਂ। ਆਓ ਤੁਹਾਨੂੰ ਮਿਲਾਉਂਦੇ ਆ ਜੀ ਲਵ ਗਰੇਵਾਲ ਪਿੰਡ ਚਾਹਲ ਤੋਂ, ਜੋ ਕਿ ਕਹਿੰਦਾ ਕਿ ਮੈਂ ਗਰੇਵਾਲ ਸਾਹਿਬ ਨੂੰ ਗਾਉਣਾ। ਸੋ ਇਹਦੇ ਕੋਲ ਸੁਣਦੇ ਆ। ਹਾਂਜੀ ਭਾਜੀ, ਸੁਣਾਓ ਜੀ।
ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਏ ਦਰਬਾਰ ਸੱਜਣ ਦਾ। ਤੁਰ ਪਈ ਆਂ ਹੁਣ ਯਾਰ ਦੇ ਘਰ ਨੂੰ, ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਆ ਦੁਨੀਆ ਪਈ ਖਸਮਾਂ ਨੂੰ ਖਾਵੇ ਵੇ ਯਾਰ ਦੀਆਂ, ਆ ਦੁਨੀਆ ਪਈ ਖਸਮਾਂ ਨੂੰ ਖਾਵੇ ਤੇ ਮਸਤੀ ਮੈਂ ਫਿਰਦੇ। ਮੇਰਾ ਤੁਨਕਾ ਯਾਰ ਵਜਾਵੇ ਤੇ ਮਸਤੀ ਮੈਂ ਫਿਰਦੇ। ਰੂਹ ਅੱਲਾ ਅੱਲਾ ਗਾਵੇ ਮੌਲਾ, ਰੂਹ ਅੱਲਾ ਅੱਲਾ ਗਾਵੇ ਤੇ ਮਸਤੀ ਮੈਂ ਫਿਰਦੇ। ਮੇਰਾ ਤੁਨਕਾ ਯਾਰ ਵਜਾਵੇ ਤੇ ਮਸਤ ਮੈਂ ਫਿਰਦੇ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਐਸੀ ਮਸਤਾਂ ਦੀ ਯਾਰੀ ਨੀ, ਭੁੱਲ ਜਾਏਗੀ ਦੁਨੀਆਦਾਰੀ ਨੀ। ਜਦੋਂ ਚੜ੍ਹ ਗਈ ਮਸਤੀ ਭਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ ਨੀ। ਉਹਨਾਂ ਇੱਕੋ ਹੀ ਘੁੱਟ ਪਿਆਉਣੀ, ਇੱਕੋ ਹੀ ਘੁੱਟ ਪਿਆਉਣੀ ਤੇ ਹੋਸ਼ ਹੀ ਉਡਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਧੰਨਵਾਦ ਜੀ।